ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ, ਤੁਸੀਂ ਵੇਖ ਰਹੇ ਹੋ Sarbat da Bhala Kahalwan TV। ਮੇਰੇ ਨਾਲ ਕੈਮਰਾਮੈਨ ਬਰਿੰਦਰ ਸਿੰਘ ਗੁੱਗੂ। ਅੱਜ ਕੇ ਬੁੱਤ ਦੇ ਹਾਲਾਤ, ਜਿਹੜੀਆਂ ਲਗਾਤਾਰ ਬਾਰਿਸ਼ ਹੋ ਰਹੀਆਂ ਨੇ, ਹੜ੍ਹ ਪੀੜਤ ਪਰਿਵਾਰ ਨਾਲ ਕਰਾਂਗੇ ਗੱਲਬਾਤ। ਇਹ ਮੌਕੇ ਤੇ ਵਿਖਾਵਾਂਗੇ ਹਾਲਾਤ ਕਿ ਜਿਹੜੇ ਗੱਲ ਕੀਤੀ ਜਾਵੇ ਤੇ ਇਹ ਬਹੁਤ ਹੀ ਜ਼ਿਆਦਾ ਇਸ ਵਕਤ ਲੋੜਵੰਦ ਪਰਿਵਾਰ ਆ। ਇਹ ਗਲ ਪਾਉਣ ਵਾਸਤੇ ਕੱਪੜਾ ਵੀ ਨਹੀਂ ਰਿਹਾ। ਜੇ ਡਾਕੂਮੈਂਟਾਂ ਦੀ ਗੱਲ ਕੀਤੀ ਜਾਵੇ ਤੇ ਸਾਰੇ ਹੀ ਡਾਕੂਮੈਂਟ ਜਿਹੜੇ ਆ ਬਾਰਸਾਂ ਦੇ ਨਾਲ, ਚੋਵਾ ਪੈਣ ਦੇ ਨਾਲ ਸਾਰੇ ਹੀ ਜਿਹੜੇ ਡਾਕੂਮੈਂਟ ਨੇ ਵੀ ਬਰਬਾਦ ਹੋ ਗਏ ਨੇ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਂ ਹੈਗਾ ਜੀ ਪ੍ਰਦੀਪ ਸਿੰਘ ਜੀ, ਪਿੰਡ ਸਾਡਾ ਹੈਗਾ ਬੁੱਤ, ਜ਼ਿਲ੍ਹਾ ਅੰਮ੍ਰਿਤਸਰ ਹੈਗਾ ਵਾ ਤੇ ਡਾਕਖਾਨਾ ਸਾਡਾ ਹੈਗਾ ਵਾ ਚਾਟੀਵਿੰਡ।
ਇਹ ਜਿਹੜਾ ਤੁਸੀਂ ਲਗਾਤਾਰ ਇਹ ਸਮਾਨ ਨੂੰ ਰੱਖ ਕੇ ਆਪਣੇ ਬੈੱਡਾਂ ਤੇ ਮੰਜਿਆਂ ਤੇ ਖਿਲਾਰਿਆ ਹੋਇਆ ਵਾ, ਕੀ ਕਾਰਨ ਆ?
ਇਹ ਜੀ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਅਸੀਂ ਬਹੁਤ ਪਰੇਸ਼ਾਨ ਆ। ਇੱਕ ਹਫ਼ਤਾ ਹੋ ਗਿਆ ਵਾ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਕਿ ਸਾਡੇ ਘਰਾਂ ਦੀਆਂ ਛੱਤਾਂ ਪੂਰੀਆਂ ਚੋ ਰਹੀਆਂ ਨੇ। ਘਰ ਦੇ ਵਿੱਚ ਕੋਈ ਵੀ ਸਮਾਨ ਨਹੀਂ ਬਚਿਆ, ਸਾਰਾ ਬਰਬਾਦ ਹੋ ਚੁੱਕਿਆ ਹੈ। ਕਿ ਘਰਾਂ ਦੇ ਵਿੱਚ ਜੋ ਸਾਡੇ ਪਾਣੀ ਲਗਾਤਾਰ ਬਾਰਿਸ਼ ਹੋਣ ਨਾਲ ਜੋ ਬਾਲੇ ਗਲ ਚੁੱਕੇ ਆ, ਬਾਲੇ ਟੁੱਟਣ ਦਾ ਡਰ ਆ। ਅਸੀਂ ਆਪ ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ ਕਿ ਸਾਡਾ ਜੋ ਵੀ ਹੈ ਪ੍ਰਸ਼ਾਸਨ ਅੱਗੇ ਇਹੋ ਮੰਗ ਕੇ ਸਾਡੀ ਹੈਲਪ ਕੀਤੀ ਜਾਵੇ।
ਇਹ ਕਿੰਨਾ ਕੁ ਚਿਰ ਲਗਾਤਾਰ ਜਿਹੜੀਆਂ ਬਾਰਿਸ਼ ਹੋ ਰਹੀਆਂ, ਕਿੰਨਾ ਕੁ ਦਿਨਾਂ ਤੋਂ ਤੁਹਾਡੇ ਘਰ ਦੇ ਜਿਹੜੇ ਗੰਭੀਰ ਹਾਲਾਤ ਬਣੇ ਆ?
ਇੱਕ ਹਫ਼ਤਾ ਪੂਰਾ ਹੋ ਗਿਆ, ਸਾਡੇ ਘਰ ਦੇ ਪੂਰੇ ਗੰਭੀਰ ਹਾਲਾਤ ਬਣੇ ਆ, ਜੋ ਕਿ ਅਸੀਂ ਬਹੁਤ ਹੀ ਪਰੇਸ਼ਾਨ ਹਾਂ। ਜਾਂ ਸਾਡੇ ਜੋ ਵੀ ਲਗਾਤਾਰ ਬਾਰਿਸ਼ ਦੇ ਨਾਲ ਕੰਧਾਂ ਦੇ ਵਿੱਚ ਤੇੜਾਂ ਵੀ ਪੈ ਚੁੱਕੀਆਂ ਹੈ, ਨੀਂਹ ਬਹਿ ਚੁੱਕੀ ਹੈ। ਅਸੀਂ ਕਿਸੇ ਦੇ ਘਰ ਵਿੱਚ ਰਹਿ ਚੁੱਕੇ ਕਿ ਸਾਡੇ ਕਿਸੇ ਵੀ ਪਰਿਵਾਰ ਦੇ ਮੈਂਬਰ ਦਾ ਕੋਈ ਨੁਕਸਾਨ ਨਾ ਹੋ ਜਾਵੇ।
ਜਿਵੇਂ ਵੇਖਿਆ ਜਾਵੇ ਕਿ ਪਿੰਡ ਦੇ ਵਿੱਚ ਪੰਚਾਇਤਾਂ ਹੁੰਦੀਆਂ ਨੇ, ਪਿੰਡ ਦਾ ਮੁਹੱਲੇ ਦਾ ਮੈਂਬਰ ਹੁੰਦੇ ਨੇ, ਕਿ ਤੁਹਾਡੇ ਘਰ ਵਿੱਚ ਦੁੱਖ ਦੀ ਘੜੀ 'ਚ ਕੋਈ ਦੁੱਖ ਸਾਂਝਾ ਕਰਨ ਪਹੁੰਚਿਆ ਹੈ?
ਸਾਡੇ ਘਰ ਦੇ ਵਿੱਚ ਨਾ ਕੋਈ ਸਰਪੰਚ ਆਇਆ, ਨਾ ਸਾਡਾ ਕੋਈ ਹਾਲ ਪੁੱਛਣ ਨਹੀਂ ਆਇਆ, ਨਾ ਕੋਈ ਦੁੱਖ ਦੀ ਘੜੀ ਵਿੱਚ ਆਇਆ। ਸਾਡਾ ਦਿਲ ਇੰਨਾ ਦੁਖੀ ਹੈ ਪ੍ਰਸ਼ਾਸਨ ਦੇ ਲੱਗੇ, ਸਾਡੀ ਪੰਚਾਇਤ ਅੱਗੇ ਕਿ ਵੋਟਾਂ ਵੇਲੇ ਸਾਰੇ ਆ ਜਾਂਦੇ ਆ ਵੀ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ। ਜਦੋਂ ਕਿਸੇ ਗਰੀਬ ਦੀ ਲੋੜ ਪੂਰੀ ਕਰਨੀ ਹੁੰਦੀ ਤੇ ਲੋੜ ਵੇਲੇ ਕੋਈ ਵੀ ਅੱਗੇ ਨਹੀਂ ਆਉਂਦਾ। ਸਾਡੇ ਸਾਰੇ ਪਰਿਵਾਰ ਦੇ ਰਾਸ਼ਨ ਦੇ ਕਾਰਡ ਦੇ ਵਿੱਚੋਂ ਨਾਮ ਹੀ ਕੱਟੇ ਹੋਏ ਆ ਕਿ ਸਾਨੂੰ ਕੋਈ ਵੀ ਰਾਸ਼ਨ ਨਹੀਂ ਮਿਲਦਾ। ਰਾਸ਼ਨ ਲੈਣ ਜਾਈਦਾ ਕਿ ਜੋ ਡੀਪੂ ਵਾਲਾ ਹੈ ਕਿ ਸਾਨੂੰ ਗੱਲਾਂ ਬਾਤਾਂ ਕਰਕੇ ਭਜਾ ਦਿੰਦਾ ਵਾ, ਰਾਸ਼ਨ ਵੀ ਨਹੀਂ ਸਾਨੂੰ ਮਿਲਦਾ। ਸਾਡੀ ਇਹੋ ਮੰਗ ਹੈ।
ਨਹੀਂ, ਪਰ ਸਰਕਾਰ ਵੱਲੋਂ ਤੇ ਲਗਾਤਾਰ ਹੀ ਇਹ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਰਾਸ਼ਨ ਕਾਰਡ ਬਣਾਏ ਜਾ ਰਹੇ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ। ਤੁਸੀਂ ਕਹਿ ਰਹੇ ਜੇ ਸਾਡਾ ਰਾਸ਼ਨ ਕਾਰਡ ਹੀ ਹੈ ਨਹੀਂ।
ਸਰਕਾਰ ਤੇ ਬਣਾ ਰਹੀ ਆ, ਜੋ ਅੱਗੇ ਲੋੜਵੰਦ ਲੋਕੀ ਆ ਜੋ ਕਿ ਸਮਾਨ ਦਿੰਦੇ ਨੇ ਔਰ ਡੀਪੂ ਦੇ ਮੋਤਬਾਰ ਨੇ, ਉਹਨਾਂ ਨੇ ਸਾਡੇ ਨਾਂ ਕੱਟੇ ਹੋਏ ਆ ਕਿ ਡੀਪੂ ਦੇ ਰਾਸ਼ਨ ਲੈਣ ਜਾਈਦਾ, ਕਣਕ ਲੈਣ ਚਾਹੀਦੀ, ਸਾਨੂੰ ਕਣਕ ਨਹੀਂ ਮਿਲਦੀ।
ਕਿੰਨਾ ਚਿਰ ਹੋ ਗਿਆ ਤੁਹਾਡੇ ਰਾਸ਼ਨ ਕਾਰਡ ਕੱਟੇ?
ਸਾਨੂੰ 4-5 ਸਾਲ ਹੋ, ਜਦੋਂ ਦੀ ਆਹ ਸਰਕਾਰ ਬਣੀ ਆਪਣੀ ਆਮ ਪਾਰਟੀ ਵਾਲੀ, ਉਦੋਂ ਦੇ ਸਾਡੇ ਰਾਸ਼ਨ ਕਾਰਡ ਦੇ ਵਿੱਚੋਂ ਨਾਂ ਕੱਟਿਆ, 4-5 ਸਾਲ ਹੋ ਗਏ ਆ। ਇੱਕ ਸਾਲ ਰਹਿ ਗਿਆ ਸਰਕਾਰ ਆਮ ਪਾਰਟੀ ਵਾਲਿਆਂ ਦਾ।
ਨਾਂ ਕੱਟਣ ਦਾ ਕਾਰਨ ਕੀ ਆ?
ਨਾਂ ਕੱਟਣ ਦਾ ਇਹ ਗਏ, ਸਾਡੇ ਕੋਲ ਪੈਸੇ ਵੀ ਉਹਨਾਂ ਲੈ ਲਏ, ਇੱਕ ਇੱਕ ਪਰਿਵਾਰ ਮੈਂਬਰ ਦੇ 130-30 ਰੁਪਈਏ ਲਏ ਆ। ਹੁਣ ਪਤਾ ਨਹੀਂ ਕਿ ਉਹ ਪੈਸੇ ਉਹਨਾਂ ਆਪ ਖਾਧੇ ਆ ਕਿ ਜਾਂ ਅੱਗੇ ਦਿੱਤੇ ਆ। ਸਾਡਾ ਰਾਸ਼ਨ ਕਾਰਡ ਤੇ ਨਾਂ ਵੀ ਵਿੱਚ ਦਰਜ ਨਹੀਂ ਹੈਗਾ ਸਗੋਂ।
ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਇਹੋ ਮੰਗ ਹੈ ਲਾਲਜੀਤ ਭੁੱਲਰ ਅੱਗੇ ਕਿ ਲੋਕਾਂ ਦੀ ਇੰਨੀ ਹੈਲਪ ਕਰ ਰਿਹਾ ਜੋ ਸਾਰੇ ਸਾਡੇ ਅੱਗੇ ਵੀ ਸਾਡੇ ਘਰ ਵੀ ਆਉਣ, ਸਾਡੀ ਵੀ ਹੈਲਪ ਕਰਨ ਸਾਡੀ ਉਹਨਾਂ।
ਤੁਹਾਨੂੰ ਲੱਗਦਾ ਕਿ ਲਾਲਜੀਤ ਭੁੱਲਰ ਤੁਹਾਡੇ ਘਰ ਆ ਕੇ ਤੁਹਾਡੀ ਸਾਰ ਲੈਣ?
ਹਾਂਜੀ, ਸਾਨੂੰ ਲੱਗਦਾ ਹੈ ਕਿ ਆਉਣਗੇ, ਸਾਡੀ ਸਾਰ ਲੈਣਗੇ। ਇੰਨੇ ਲੋਕਾਂ ਦੀ ਮਦਦ ਕਰ ਰਿਹਾ ਕਿ ਸਾਡੀ ਮਦਦ ਕਰਨ ਆਣ ਕੇ ਉਹ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਤੁਸੀਂ ਦਾਨੀ ਵੀਰਾਂ ਨੂੰ, ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਅੱਗੇ ਤੇ ਸਾਡੀ ਇਹੋ ਮੰਗ ਹੈ ਕਿ ਸਾਡੀ ਹੈਲਪ ਕੀਤੀ ਜਾਵੇ, ਸਾਡੀ ਛੱਤ ਕਿ ਜੋ ਵੀ ਚੋ ਰਹੀ ਹੈ ਲਗਾਤਾਰ, ਸਾਡੀ ਸਿਰ ਦੀ ਛੱਤ ਬਦਲੀ ਜਾਵੇ, ਛੱਤ ਸਾਡੇ ਸਿਰ ਦੀ ਪੈ ਜਾਵੇ, ਸਾਡੀ ਹੈਲਪ ਕੀਤੀ ਜਾਵੇ ਤੇ ਜੋ ਸਾਨੂੰ ਰਾਸ਼ਨ ਕਾਰਡ ਦੇ ਸਾਡੇ ਨਾਂ ਕੱਟੇ ਹੋਏ ਆ ਕਿ ਸਾਨੂੰ ਰਾਸ਼ਨ ਵੀ ਮਿਲਣਾ ਫਿਰ ਤੋਂ ਚਾਲੂ ਹੋ ਜਾਏ।
ਇਹ ਵੀਰ ਜੀ, ਆਪਣਾ ਫੋਨ ਨੰਬਰ ਬੋਲ ਦਿਓ, ਜੇ ਕੋਈ ਲੋੜਵੰਦ ਪਰਿਵਾਰ ਜੇ ਤੁਸੀਂ ਜਾਂ ਹੋਰ ਵੀ ਕੋਈ ਹੋਵੇ ਜਾਂ ਦਾਨੀ ਸੱਜਣ ਹੋਣਗੇ ਤੁਹਾਡੇ ਨਾਲ, ਆਪਣੇ ਨਾਲ ਉਹਨਾਂ ਨੇ ਰਾਬਤਾ ਕਰਨਾ ਹੋਵੇ, ਤੁਹਾਡੇ ਨਾਲ ਰਾਬਤਾ ਕਰ ਸਕਦੇ ਨੇ।
ਸਾਡਾ ਜੀ ਮੋਬਾਈਲ ਨੰਬਰ ਹੈਗਾ 9702465547, 9702465547।
ਦਾਨੀ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਦਾਨੀ ਵੀਰ ਅੱਗੇ ਸਾਡੀ ਇਹੋ ਹੈਲਪ ਆ ਕਿ ਸਾਡੇ ਘਰ ਦੇ ਵਿੱਚ ਆਉਣ, ਸਾਡੀ ਹੈਲਪ ਕਰਨ, ਸਾਡੇ ਹਾਲਾਤ ਵੇਖਣ ਕਿ ਸਾਡੇ ਘਰ ਦੇ ਇੰਨੇ ਮਾੜੇ ਹਾਲਾਤ ਨੇ ਕਿ ਸਾਡੇ ਘਰ ਦੇ ਵਿੱਚ ਖਾਣ ਦੇ ਲਈ ਨਾ ਕੋਈ ਆਟਾ ਵਾ, ਨਾ ਕੋਈ ਵਰਤਣ ਦੇ ਲਈ ਪੈਸਾ ਵਾ, ਕਿਉਂਕਿ ਸਾਡਾ ਆਂਢ ਗੁਆਂਢ ਉਹੀ ਸਾਡੀ ਵਿਚਾਰੀ ਹੈਲਪ ਕਰ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਗੁਰਮੀਤ ਕੌਰ ਮੇਰਾ ਨਾਮ ਹੈ, ਬੁੱਤ ਪਿੰਡ ਦੇ ਰਹਿਣ ਵਾਲੇ ਹਾਂ।
ਕੀ ਗੱਲਬਾਤ ਹੋਈ ਹੈ ਜਿਹੜਾ ਲਗਾਤਾਰ ਕਿ ਇਹ ਹੜ੍ਹ ਪੀੜਤ ਤੁਸੀਂ ਪਰਿਵਾਰ 'ਚ ਆਪਣੇ ਕੱਪੜੇ ਸੁੱਕਣੇ ਪਾਏ ਹੋਏ ਨੇ, ਕੀ ਗੱਲਬਾਤ ਹੈ?
ਬਾਰਿਸ਼ਾਂ ਨਾਲ ਕੋਠੇ ਆ ਜਿਹੜੇ ਉਹ ਚੋ ਰਹੇ ਆ, ਬਹਿਣ ਲਈ ਜਗ੍ਹਾ ਨਹੀਂ ਹੈਗੀ। ਕੱਪੜੇ ਸਾਰੇ ਜਿਹੜੇ ਗਲ ਪਾਉਣ ਵਾਲੇ ਉਹ ਸਾਰੇ ਭਿੱਜੇ ਹੋਏ ਆ, ਬੱਚਿਆਂ ਦੇ ਵੀ, ਸਾਰਿਆਂ ਦੇ, ਪਰਿਵਾਰ ਦੇ।
ਲਗਾਤਾਰ ਹੀ ਬਾਰਿਸ਼ਾਂ ਹੋ ਰਹੀਆਂ ਨੇ, ਵੇਖਿਆ ਜਾ ਰਿਹਾ ਕਿ ਤੁਸੀਂ ਆਪਣੇ ਕੱਪੜੇ ਸੁੱਕਣੇ ਪਾਏ ਨੇ, ਆਪਣੇ ਬਿਸਤਰੇ ਬਾਹਰ ਖੜ ਰਹੇ ਜੇ, ਬੈੱਡ ਬਾਹਰ ਕੱਢ ਰਹੇ ਜੇ, ਇਹ ਸਾਰਾ ਹੀ ਘਰ ਦਾ ਜਿਹੜਾ ਚੋਵਾ ਤੁਹਾਡੇ ਘਰ ਦੇ ਵਿੱਚ।
ਹਾਂਜੀ। ਹਾਂਜੀ।
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
50,000 ਦਾ ਖਰਚਾ ਹੋ ਗਿਆ ਨੁਕਸਾਨ ਸਾਡਾ।
ਕੀ ਕੀ ਉਹਦੇ ਵਿੱਚ ਤੁਸੀਂ ਨੁਕਸਾਨ ਦੱਸ ਰਹੇ ਜੇ, ਕੀ ਕੀ ਤੁਹਾਡਾ ਨੁਕਸਾਨ ਹੋਇਆ?
ਉਹਦੇ ਵਿੱਚ ਆਧਾਰ ਕਾਰਡ ਸਾਰੇ ਖਰਾਬ ਹੋ ਗਏ ਆ, ਜੋ ਵੀ ਕਾਪੀਆਂ ਹੈਗੀਆਂ ਬੈਂਕ ਦੀਆਂ, ਸਭ ਪ੍ਰੂਫ ਹੈਗੇ ਆ, ਸਾਰੇ ਖਰਾਬ ਹੋ ਗਏ ਆ। ਜੋ ਜਨਮ ਤਰੀਕਾਂ ਨਿਆਣਿਆਂ ਦੀਆਂ, ਸਭ ਪ੍ਰੂਫ ਖਰਾਬ ਹੋ ਗਏ ਅਤੇ ਪੱਖੇ ਵੀ ਖਰਾਬ ਹੋ ਗਏ, ਜੋ ਬਹਿਣ ਖਲੋਣ ਵਾਲੀ ਜਗ੍ਹਾ, ਬੈੱਡ ਬੁੱਡ ਵਗੈਰਾ ਸਭ ਖਰਾਬ ਹੋ ਗਏ।
ਦੋ ਪੱਖੇ ਆ, ਪੱਖੇ, ਬੈੱਡ।
ਫਿਰ ਤੁਹਾਡਾ ਘਰ ਦਾ ਗੁਜ਼ਾਰਾ ਜਿਵੇਂ ਕਿਵੇਂ ਚੱਲ ਰਿਹਾ, ਕਿੱਥੇ ਤੁਸੀਂ ਸੌਂ ਰਹੇ ਜਿਵੇਂ ਮੌਕੇ ਤੇ?
ਕਿਸੇ ਦੇ ਘਰੇ ਰਹਿ ਰਹੇ ਹਾਂ, ਉਹ ਹੀ ਸਾਨੂੰ ਰੋਟੀ ਪਾਣੀ ਦੇ ਰਹੇ ਆ ਬਣਾ ਕੇ, ਰਾਸ਼ਨ ਸਾਰਾ ਕੁਝ ਸਾਨੂੰ, ਚਾਹ ਪਾਣੀ ਦਾ ਕਰ।
ਜਿਵੇਂ ਕਿ ਪਿੰਡ ਦੇ ਵਿੱਚ ਆਪਾਂ ਪੰਚਾਇਤਾਂ ਬਣਾਉਣੇ ਆ, ਮਹੱਲੇ ਦਾ ਮੈਂਬਰ ਆ, ਕੀ ਤੁਹਾਡੇ ਦੁੱਖ ਦੀ ਘੜੀ ਵਿੱਚ ਕੋਈ ਸ਼ਾਮਲ ਹੋਇਆ ਜਿਹਨਾਂ ਦੁੱਖਾਂ ਦਾ ਕੀਤਾ ਹੋਵੇ?
ਨਹੀਂ, ਕੋਈ ਨਹੀਂ ਆਇਆ ਜੀ।
ਉਹਨਾਂ ਨੂੰ ਪਤਾ ਹੈ ਕਿ ਤੁਹਾਡੇ ਘਰ ਦੇ ਇੰਨੇ ਮਾੜੇ ਹਾਲਾਤ ਆ?
ਨਹੀਂ ਆਇਆ ਹੀ ਨਹੀਂ ਆ ਕੋਈ, ਪਤਾ ਹੈਗਾ ਹੀ ਨਹੀਂ, ਪਰ ਵੇਖਿਆ ਹੈਗਾ ਉਹਨਾਂ ਨੇ, ਪਰ ਆਏ ਤੱਕ ਨਹੀਂ, ਮੁੜ ਕੇ
ਪਤਾ ਵੇਖ ਕੇ ਜਾਂਦੇ, ਫੋਟੋਆਂ ਖਿੱਚ ਕੇ ਖੜੀਆਂ, ਹੈਲਪ ਨਹੀਂ ਕੀਤੀ,
ਉਹਨਾਂ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ?
ਹੈਲਪ ਨਹੀਂ ਕੀਤੀ ਉਹਨਾਂ।
ਕੋਈ ਵਿਸ਼ਵਾਸ ਨਹੀਂ ਦਵਾਇਆ, ਕਹਿ ਜਾਂਦੇ, ਲਾਰਾ ਲਾ ਕੇ ਜਾਂਦੇ ਆ।
ਕੋਈ ਨਹੀਂ ਉਹਨਾਂ ਨੇ ਆਏ, ਕਹਿ ਕੇ ਜਾਂਦੇ ਆ, ਆਂਦੇ ਕਿ ਕੋਠੇ ਦਵਾਵਾਂਗੇ, ਪਰ ਨਹੀਂ ਉਹਨਾਂ ਨੇ ਅੱਜ ਦੇ ਦਿਨ।
ਇਹ ਮੌਕੇ ਦੇ ਹਾਲਾਤ ਨੇ, ਤੁਸੀਂ ਹੜ੍ਹ ਪੀੜਤ ਜੇ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੇ ਸਿਰ 'ਤੇ ਛੱਤ ਪੈ ਜਾਵੇ, ਸਾਨੂੰ ਹੋਰ ਨਹੀਂ ਕੋਈ ਵੀ ਮੰਗ।
ਮੇਰਾ ਪਿੰਡ ਬੁੱਤ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਲਜ਼ਾਰ ਸਿੰਘ ਹੈ।
ਅੱਜ ਜੀ ਅਸੀਂ ਪਿੰਡ ਬੁੱਤ ਦੇ ਵਿੱਚ ਪਹੁੰਚ ਚੁੱਕੇ ਹਾਂ।
ਹਾਂਜੀ।
ਪਿੰਡ ਦੇ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਵੇਖਦੇ ਲੋਕ ਕਹਿ ਰਹੇ ਕਿ ਸਾਡੇ ਪਿੰਡ ਪਰਿਵਾਰ ਆ, ਇਹ ਗਰੀਬ ਮਜਬੂਰ ਆ, ਹੜ੍ਹ ਪੀੜਤ ਪਰਿਵਾਰ ਨੇ, ਪਰ ਸਾਡੇ ਕੋਈ ਸਾਰ ਨਹੀਂ ਲੈ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੀ ਕੋਈ ਸਾਰ ਲਵੇ, ਆਵੇ ਕੋਈ ਗਰੀਬਾਂ ਦੀ ਹਾਲਤ ਵੇਖੇ ਵੀ ਕੀ ਬਣੀ ਪਈ ਆ। ਨਾ ਕੋਈ ਦਿਹਾੜੀ ਆ, ਨਾ ਕੋਈ ਧੱਪਾ ਵਾ, ਕੋਈ ਨਾ ਕੋਈ ਕਾਰੋਬਾਰ, ਜ਼ਿਮੀਂਦਾਰਾਂ ਵੀ ਨਹੀਂ ਕੰਮ ਰਹਿ ਗਿਆ ਤੇ ਗਰੀਬ ਕਰਨ ਕੀ, ਜਾਣ ਕਿੱਥੇ? ਤੇ ਇਹਦੇ ਸਰਕਾਰ ਗਾੜੀ ਸਾਡਾ ਤੇ ਰੋਣਾ ਧੋਣਾ ਵਾ, ਬਾਕੀ ਹੋਰ ਤੇ ਤੁਸੀਂ ਸਮਝਦਾਰ ਜੋ, ਤੁਸੀਂ ਆਪਣਾ ਵੇਖੋ ਆਪਣਾ ਆ ਕੇ।
ਇਸ ਤਰ੍ਹਾਂ ਦੇ ਹਾਲਾਤ ਪਤਾ ਲੱਗਾ ਕਿ ਤੁਸੀਂ ਮੌਜੂਦਾ ਪੰਚਾਇਤ ਮੈਂਬਰ ਜੀ।
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ, ਕੀ ਸੁਨੇਹਾ ਦੇਣਾ ਚਾਹੁੰਦੇ ਸਰਕਾਰਾਂ ਨੂੰ, ਦਾਨੀ ਸੱਜਣਾਂ ਨੂੰ?
ਅਸੀਂ ਦਾਨੀ ਸੱਜਣਾ ਨੂੰ ਤੇ ਇਹੋ ਕਹਿਣਾ ਬੇਨਤੀ ਕਰਦੇ ਹਾਂ ਵੀ ਆਪਣਾ ਇਹਨਾਂ ਦੀ ਸਹਾਇਤਾ ਕਰਨ, ਇਹਨਾਂ ਨੂੰ ਕੋਈ ਲੀੜਾ ਕੱਪੜਾ, ਕੋਈ ਪੈਸਾ ਧੇਲਾ, ਕੋਈ ਰਾਸ਼ਨ ਪਾਣੀ ਸਾਰਾ ਦੇ ਕੇ ਜਾਣ ਤੇ ਫਿਰ ਹੀ ਇਹਨਾਂ ਦਾ ਗੁਜ਼ਾਰਾ ਹੋਣਾ ਵਾ। ਬਾਕੀ ਮੈਂ ਮੌਜੂਦਾ ਮੈਂਬਰ ਹਾਂ ਸਾਹਿਬ ਤੇ ਆਪਣਾ ਮੈਂ ਵੀ ਗਰੀਬ ਆਦਮੀ ਹਾਂ, ਮੇਰੀ ਵੀ ਕੋਈ ਇੰਨੀ ਵੜਤ ਨਹੀਂ ਹੈਗੀ ਕਿ ਮੈਂ ਕਿਸੇ MLA ਨੂੰ ਕਹਾਂ ਚਾਹੇ ਕਿਸੇ ਹੋਰ ਅਫਸਰ ਨੂੰ ਕਹਾਂ, ਤੇ ਇੰਨੀ ਕੋਈ ਹੈ ਨਹੀਂ ਵੜਤ ਨਹੀਂ ਹੈਗੀ।
ਚਲੋ ਤੁਸੀਂ ਮੌਜੂਦਾ ਮੈਂਬਰ ਬਣ ਚੁੱਕੇ ਜੀ, ਆਮ ਆਦਮੀ ਸਰਕਾਰ ਵੱਲੋਂ ਬਣੇ
ਆਮ ਆਦਮੀ ਪਾਰਟੀ ਦਾ ਸਰਕਾਰ।
ਤੇ ਆਪਣੇ ਹਲਕੇ ਦੇ MLA ਸਾਹਿਬ ਨਾਲ ਮੁਲਾਕਾਤ ਹੋਈ ਤੁਹਾਡੀ?
ਹਾਂਜੀ, ਮੁਲਾਕਾਤ ਸਾਡੀ ਨਹੀਂ ਹੋਈ ਪਹਿਲਾਂ ਤੇ, ਪਰ ਉਹਨੇ ਇੱਥੇ ਹੁਣ ਨਹੀਂ ਹੋਈ, ਬਾਰਿਸ਼ਾਂ 'ਚ ਨਹੀਂ ਹੋਈ।
ਕਿੰਨਾ ਚਿਰ ਹੋ ਗਿਆ ਤੁਹਾਡੀ ਮੁਲਾਕਾਤ ਹੋਈ?
ਕਾਫੀ ਚਿਰ ਹੋ ਗਿਆ ਸਾਨੂੰ, ਹੋ ਗਏ 4-5 ਮਹੀਨੇ।
ਗੱਲਬਾਤ ਹੋਈ ਤੁਹਾਡੀ MLA ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ।
ਹੜ੍ਹ ਪੀੜਤਾਂ ਦੀ ਸਾਰ ਲੈਣ ਵਾਸਤੇ ਤੁਹਾਡੇ ਹਲਕੇ ਦੇ ਮੈਂਬਰ ਸਾਹਿਬਾਨ ਜਾਂ ਚੇਅਰਮੈਨ ਸਾਹਿਬ ਨੇ ਜਾਂ ਜਿਨ੍ਹਾਂ ਨੂੰ ਡਿਊਟੀਆਂ ਲਾਈਆਂ ਗਈਆਂ ਨੇ, ਉਹਨਾਂ ਕਿਸੇ ਸਾਰ ਲਈ ਹੈ?
ਨਹੀਂ, ਕੋਈ ਨਹੀਂ ਆਇਆ ਜੀ ਇੱਥੇ।
ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਮੁੱਖ ਮੰਤਰੀ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡਾਂ ਦੀ ਸੁਣਵਾਈ ਹੋਵੇ।